ਵਿੱਚ ਕੀ ਹੈ ਅੰਤਰ? ਹਾਲਾਂਕਿ ਸੰਗੀਤ ਆਪਣੀ ਰੂਹ ਨੂੰ ਬਹੁਤ ਸਕੂਨ ਦਿੰਦਾ ਹੈ ਤੇ ਸੰਗੀਤ ਦਾ ਜਿਹੜਾ ਸੁਣਨ ਦਾ ਦੌਰ ਹੈ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਪਰ ਪਿਛਲਾ ਸੰਗੀਤ ਤੇ ਹੁਣ ਦਾ ਸੰਗੀਤ, ਇਹਦੇ ਵਿੱਚ ਕੀ ਅੰਤਰ ਹੈ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਵੀ ਸਟੂਡੀਓ 'ਚ ਮੌਜੂਦ ਨੇ। ਸਰ ਦੇ ਨਾਲ ਇੱਥੇ ਆਪਾਂ ਥੋੜੀ ਇਸ ਬਾਰੇ ਗੱਲਬਾਤ ਵੀ ਕਰਾਂਗੇ। ਹਾਂਜੀ ਸਰ, ਜੇਕਰ ਆਪਾਂ ਪੁਰਾਣੇ ਤੇ ਨਵੇਂ ਸੰਗੀਤ ਦੀ ਗੱਲ ਕਰੀਏ, ਹਾਲਾਂਕਿ ਸੰਗੀਤ ਹਰ ਕਿਸੇ ਨੂੰ ਸੁਣਨਾ ਪਸੰਦ ਹੁੰਦਾ ਹੈ, ਪਰ ਹੁਣ ਜਿੱਦਾਂ ਜਿੱਦਾਂ ਟੈਕਨੋਲੋਜੀਜ਼ ਆਉਂਦੀਆਂ ਜਾ ਰਹੀਆਂ ਨੇ, ਸੰਗੀਤ ਵੀ ਬਦਲਦਾ ਜਾ ਰਿਹਾ ਹੈ, ਕੀ ਲੱਗਦਾ ਹੈ?
ਜੀ। ਮਸ਼ਹੂਰ ਗੱਲ ਇਹ ਹੈ ਕਿ ਪੁਰਾਣਾ ਮਿਊਜ਼ਿਕ ਤੇ ਨਵਾਂ ਮਿਊਜ਼ਿਕ ਹੈ ਜਿਹੜਾ ਸੰਗੀਤ ਹੈ ਜਿਹਨੂੰ ਆਪਾਂ ਕਹਿ ਦਈਏ, ਉਹ ਫਰਕ ਕੀ ਪੈ ਗਿਆ ਅੱਜ ਦੇ ਯੁੱਗ 'ਚ।
ਹੂੰ ਜੀ ਹੂੰ ਜੀ ਹੂੰ
ਜਿਹੜਾ ਪੁਰਾਣਾ ਸੰਗੀਤ ਸੀਗਾ ਉਹ ਕਿਤੇ ਨਾ ਕਿਤੇ ਸਾਜ਼ ਤੇ ਨਿਰਭਰ ਰਹਿੰਦਾ ਸੀਗਾ। ਜਿਵੇਂ ਤੁਸੀਂ ਦੇਖਿਆ ਹੋਣਾ ਚਮਕੀਲਾ ਲਾ ਲਓ, ਮੁਹੰਮਦ ਸਦੀਕ ਹੈ, ਆਪ ਗੁਰਦਾਸ ਮਾਨ ਜੀ ਨੇ, ਇਹ ਕਿਤੇ ਨਾ ਕਿਤੇ ਨਾ ਆਪਣੇ ਸਾਜ਼ ਹੁੰਦੇ ਸੀਗੇ।
ਬਿਲਕੁਲ। ਹੂੰ ਹੂੰ ਜੀ।
ਜੇ ਆਪਾਂ ਮੁਹੰਮਦ ਸਦੀਕ ਦੀ ਗੱਲ ਕਰਦੇ ਹਾਂ ਜਾਂ ਚਮਕੀਲੇ ਦੀ ਗੱਲ, ਉਹ ਤੂੰਬੀ ਨਾਲ ਗਾਉਂਦੇ ਸੀਗੇ ਤੇ ਉਸ ਤੂੰਬੀ ਦੇ ਨਾਲ ਸਿਰਫ ਇੱਕ ਢੋਲਕੀ ਜਾਂ ਕਿਤੇ ਚਿਮਟੇ ਛੈਣੇ ਜਾਂ ਮਟਕਾ ਇਹ ਜ਼ਰੂਰ ਕਰਦੇ ਸੀਗੇ।
ਹੂੰ ਹੂੰ ਜੀ ਹੂੰ ਹੂੰ
ਔਰ ਤੁਸੀਂ ਉਸ ਟਾਈਮ ਦਾ ਮਿਊਜ਼ਿਕ ਸੁਣਨ ਲੱਗੇ ਦੇਖੋ, ਜਿਹੜੇ ਵਾ- ਜਿਹੜੇ ਉਹਨਾਂ ਦੇ ਅੰਤਰੇ ਹੁੰਦੇ ਸੀਗੇ ਜਾਂ ਉਹਨਾਂ ਦਾ ਇੱਕ ਲਿਖਿਆ ਹੁੰਦਾ ਗੀਤ, ਉਹ ਬਹੁਤ ਸੁਰੀਲਾ ਹੁੰਦਾ ਸੀਗਾ।
ਹਾਂਜੀ ਹਾਂਜੀ ਹੂੰ
ਉਹਦੇ ਵਿੱਚ ਕਿਤੇ ਨਾ ਕਿਤੇ ਲੋਕ ਤੱਤ ਹੁੰਦੇ ਸੀਗੇ, ਇੱਕ ਸੱਚ ਜੋ ਇੱਕ ਹੁੰਦੀ ਆ ਸੱਚਾਈ, ਰਿਐਲਿਟੀ, ਉਹ ਦੱਸੀ ਜਾਂ- ਮਤਲਬ ਪਰ ਹੁੰਦੀ ਸੀਗੀ।
ਹੂੰ ਹੁੰਦੀ ਸੀ। ਹੂੰ
ਤੇ ਹੁਣ ਇਹ ਹੈ ਕਿ ਜਿਹੜਾ ਹੁਣ ਦਾ ਮਿਊਜ਼ਿਕ ਆ ਗਿਆ ਨਾ ਅੱਜ ਦੇ ਵਕਤ, ਉਹ ਕਿਤੇ ਨਾ ਕਿਤੇ ਸਟੂਡੀਓ ਦੇਖਿਆ ਹੋਣਾ, ਉਹ ਆਰਟੀਫਿਸ਼ੀਅਲ ਬਣ ਗਿਆ।
ਜੀ ਹੂੰ
ਇੱਕ ਮਿਊਜ਼ਿਕ ਮਤਲਬ ਕੀਪੈਡ ਤੋਂ ਹੀ ਤੁਸੀਂ ਹਾਰਮੋਨੀਅਮ ਵਜਾ ਸਕਦੇ ਹੋ, ਉੱਥੇ ਹੀ ਤੁਸੀਂ ਬੰਸਰੀ ਵਜਾ ਸਕਦੇ ਹੋ, ਢੋਲਕੀ ਉੱਥੇ ਵਜਾ ਸਕਦੇ ਹੋ, ਢੋਲ ਵਜਾ ਸਕਦੇ ਹੋ, ਕਿ ਕਿਤੇ ਨਾ ਕਿਤੇ ਉਹ ਚੀਜ਼ਾਂ 'ਤੇ ਫਰਕ ਪੈਂਦਾ ਜਾ ਰਿਹਾ।
ਹੂੰ ਜੀ ਹੂੰ ਬਿਲਕੁਲ, ਉਹ ਚੀਜ਼ਾਂ 'ਚ ਦੇਖੋ ਫਰਕ ਵੀ। ਤੇ ਜੇਕਰ ਆਪਾਂ ਇੱਥੇ ਗੱਲ ਕਰੀਏ ਸੰਗੀਤ, ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਸਾਜ਼ ਦਾ ਸੰਗੀਤ ਹੁੰਦਾ ਸੀ, ਤੇ ਅੱਜ ਕੱਲ ਜੇਕਰ ਆਪਾਂ ਦੇਖੀਏ ਤਾਂ ਬਹੁਤ ਸਾਰੀਆਂ, ਦੇਖੋ ਪਹਿਲਾਂ ਕੀ ਹੁੰਦਾ ਸੀ ਕਿ ਜੇਕਰ ਕਲਾ ਕੋਈ ਸਿੱਖਣੀ ਵੀ ਹੈ ਤਾਂ ਗੁਰੂ ਦੀ ਜ਼ਰੂਰਤ ਪੈਂਦੀ ਸੀ, ਪਰ ਅੱਜ ਕੀ ਹੈ ਕਿ ਅੱਜ ਕੱਲ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਹਾਲਾਂਕਿ ਮੋਬਾਈਲ ਫੋਨ ਦੇ ਵਿੱਚ ਹੀ ਉਹ ਗਿਟਾਰ ਵੀ ਵਜਾਉਣਾ ਸਿੱਖ ਲੈਂਦੇ ਨੇ, ਸੁਰ ਲਗਾਉਣਾ ਸਿੱਖ ਲੈਂਦੇ ਨੇ, ਤੇ ਹੋਰ ਜਿਹੜਾ ਆਪਾਂ ਪਿਆਨੋ ਦੀ ਗੱਲ ਕਰਦੇ ਹਾਂ, ਨਵੇਂ ਨਵੇਂ ਸਾਜ਼ ਆ ਚੁੱਕੇ ਨੇ ਹੁਣ, ਜੇਕਰ ਆਪਾਂ ਸੰਗੀਤ ਜਗਤ ਦੀ ਗੱਲ ਕਰੀਏ।
ਜੀ ਜੀ ਜੀ। ਮਸ਼ਹੂਰ ਗੱਲ ਇਹ ਹੈ ਕਿ ਵੀ ਦੇਖੋ, ਪਹਿਲਾਂ ਕੀ ਸੀ ਕਿ ਰਿਆਜ਼ ਹੁੰਦਾ ਸੀਗਾ ਕਿ ਬੰਦਾ ਘੰਟਾ ਘੰਟਾ ਦੋ ਦੋ ਘੰਟੇ ਪੀਸ ਵਜਾਉਣਾ ਸਿੱਖਣਾ, ਪ੍ਰੈਕਟਿਸ ਹੁੰਦੀ ਸੀਗੀ।
ਹੂੰ ਜੀ ਹੂੰ
ਕਿਸੇ ਨੂੰ ਆਪਾਂ ਉਸਤਾਦ ਤਾਰਦੇ ਸੀਗੇ, ਉਸਤਾਦ ਹੀ ਆਪਣਿਆਂ ਨੂੰ ਗਲਤੀਆਂ ਸੀਗਾ ਦੱਸਦਾ ਸੀਗਾ।
ਜੀ ਹੂੰ
ਹੁਣ ਕੀ ਆ ਗਿਆ, ਹੁਣ ਇਲੈਕਟ੍ਰੋਨਿਕ ਆ ਇਹ। ਹੁਣ ਕੋਈ ਵੀ ਹੈ ਤੁਸੀਂ ਮਿਊਜ਼ਿਕ ਹੈ, ਉਹ ਨਾਲ ਦੀ ਨਾਲ ਤੁਸੀਂ ਰਿਕਾਰਡ ਕਰੋਗੇ, ਅਗਰ ਉਹ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਹੈ ਜਾਂ ਮਿਸਟੇਕ ਹੋ ਜਾਂਦੀ ਹੈ ਉਹਦੇ ਵਿੱਚ, ਹੁਣ ਤੁਸੀਂ ਓਨੇ ਕੁ ਪੀਸ ਨੂੰ ਡਿਲੀਟ ਕਰਕੇ ਉਹ ਨਵੇਂ ਤਰੀਕੇ ਨਾਲ ਬਣਾ ਸਕਦੇ ਹੋ।
ਹੂੰ ਹੂੰ ਜੀ
ਪਹਿਲਾਂ ਇਹ ਸੀਗਾ ਕਿ ਜਦੋਂ ਮਿਊਜ਼ਿਕ ਇੱਕ ਵਾਰ ਸਟਾਰਟ ਹੋ ਗਿਆ ਤਾਂ ਤੁਸੀਂ ਉਹਨੂੰ ਕੱਟ ਨਹੀਂ ਕਰ ਸਕਦੇ ਕਿਤੋਂ।
ਹੂੰ ਬਿਲਕੁਲ।
ਉਹ ਕ- ਜਦੋਂ ਮਿਊਜ਼ਿਕ ਆ ਗਿਆ ਜਾਂ ਮਿਊਜ਼ਿਕ ਪਲੇ ਹੋ ਗਿਆ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਚੀਜ਼ ਦੀ ਉਹਨਾਂ ਨੂੰ ਲੋੜ ਹੁੰਦੀ ਆ, ਸਾਜ਼ ਦੀ ਲੋੜ ਹੈ, ਵਜਾਉਣਾ, ਤਾਂ ਉਹ ਚੀਜ਼ ਨੂੰ ਯੂਜ਼ ਕਰਦੇ ਸੀਗੇ।
ਹੂੰ ਹੂੰ ਜੀ।
ਤੇ ਹੁਣ ਜੇ ਆਪਾਂ ਦੇਖੀਏ ਹੁਣ ਦੀ ਵੀ ਸਾਜ਼ ਦੇ ਵਿੱਚ ਹੁਣ ਓਨੀ ਮਿਠਾਸ ਨਹੀਂ ਰਹੀ ਜਾਂ ਓਨੀ ਉਹ ਗ- ਉਹ ਨਹੀਂ ਰਹੀ ਜਿੰਨੀ ਪਹਿਲਾਂ ਜਿੰਨੀ ਪਹਿਲਾਂ ਪੁਰਾਣਿਆਂ 'ਚ ਸੀਗਾ।
ਹੂੰ ਹੂੰ ਉਹ ਗੱਲ ਨਹੀਂ ਰਹੀ। ਹੂੰ
ਤੁਸੀਂ ਦੇਖਿਆ ਹੋਣਾ ਕਿ ਪੁਰਾਣੇ ਜਿਹੜੇ ਸਾਜ਼ ਸੀਗੇ ਨਾ, ਉਹਨਾਂ ਦਾ ਇੱਕ ਆਪਣਾ ਹੀ ਸੁਣਨ ਦਾ ਮ- ਮਜ਼ਾ ਆਉਂਦਾ ਸੀਗਾ, ਚਾਹੇ ਉਹ ਆਪਾਂ ਸਾਜ਼ ਦੇ ਥਰੂ ਸੁਣੀਏ ਜਾਂ ਇਕੱਲਾ ਮਿਊਜ਼ਿਕ।
ਹੂੰ ਹੂੰ
ਮਿਊਜ਼ਿਕ ਦੀ ਬੜੀ ਵੈਲਿਊ ਹੁੰਦੀ ਸੀਗੀ ਕਿ ਇਕੱਲਾ ਮਿਊਜ਼ਿਕ ਹੀ ਬੰਦੇ ਨੂੰ ਮਨ ਦੀ ਸ-
ਬਿਲਕੁਲ, ਦੇਖੋ ਵੱਖਰੇ ਵੱਖਰੇ ਢੰਗਾਂ ਦੇ ਨਾਲ ਉਸ ਸਮੇਂ ਜਿਹੜਾ ਸੰਗੀਤ ਸੀ ਜਾਂ ਮਿਊਜ਼ਿਕ ਸੀ ਸੁਣਿਆ ਜਾਂਦਾ ਸੀ, ਵਜਾਇਆ ਜਾਂਦਾ ਸੀ।
ਉਹ ਵਜਾਇਆ ਜਾਂਦਾ ਸੀ, ਵਜਾਇਆ ਜਾਂਦਾ ਸੀਗਾ।
ਜਿੱਦਾਂ ਕਿ ਪਹਿਲਾਂ, ਅੱਜ ਕੱਲ੍ਹ ਤਾਂ ਬਹੁਤ ਘੱਟ ਗਿਆ ਇਹ ਸਭ ਚੀਜ਼ਾਂ। ਜਿੱਦਾਂ ਪਹਿਲਾਂ ਮੇਲੇ ਲੱਗਦੇ ਸੀ ਤਾਂ ਮੇਲਿਆਂ ਦੇ ਵਿੱਚ ਵੀ ਸਾਜ਼ ਵੰਝਲੀਆਂ ਵੱਜਦੀਆਂ ਸੀ, ਤਾਂ ਵੱਡੇ ਤੋਂ ਲੈ ਕੇ ਛੋਟੇ ਤੋਂ ਲੈ ਕੇ ਸਾਰੇ ਹੀ ਉਹ ਲੋਕ ਜਿਹੜੇ ਸੀ ਇੱਥੇ ਬੜਾ ਆਨੰਦ ਮਾਣਦੇ ਸੀ ਮਿਊਜ਼ਿਕ ਦਾ।
ਹਾਂ, ਬਿਲਕੁਲ।
ਪਰ ਅੱਜ ਕੱਲ੍ਹ ਕੀ ਹੋ ਗਿਆ, ਅੱਜ ਕੱਲ੍ਹ ਤਾਂ ਮੇਲੇ ਵੀ ਦੇਖਣ ਨੂੰ ਘੱਟ ਗਏ ਨੇ। ਹਾਲਾਂਕਿ ਮੇਲੇ ਲੱਗਦੇ ਨੇ ਪਰ ਉਸ ਤਰੀਕੇ ਦੇ ਮੇਲੇ ਨਹੀਂ ਦੇਖਣ ਨੂੰ ਮਿਲਦੇ।
ਪਹਿਲਾਂ ਵਾਲੇ ਮੇਲਾ ਰਾਜਾ ਪਹਿਲਾਂ ਹੁੰਦਾ ਸੀਗਾ ਉਹ ਪਕੌੜੇ ਬਣਾ ਲਏ, ਠੀਕ ਹੈ ਨਾ, ਕੋਈ ਨਾ ਕੋਈ ਫਰੂਟ ਸਬਜ਼ੀਆਂ ਕੁਛ ਉਹ ਬੰਦਾ ਬਾਹਰ ਵੇਚਦਾ ਸੀਗਾ, ਨਾਲ ਕੋਈ ਖਾਣ ਪੀਣ ਦੀਆਂ ਚੀਜ਼ਾਂ ਹੋ ਗਈਆਂ, ਉਹ ਵੀ ਤੁਹਾਨੂੰ ਪਤਾ ਮੇਲਿਆਂ 'ਚ ਜ਼ਿਆਦਾ ਖਾਣ ਨੂੰ ਮਿਲਦੀਆਂ ਸੀਗੀਆਂ।
ਹੂੰ ਜੀ। ਹੂੰ ਹੂੰ ਜੀ।
ਅਤੇ ਹੁਣ ਕਿਆ ਹੋ ਗਿਆ ਕਿ ਮੇਲੇ ਇਸ ਲਈ ਘੱਟ ਗਏ ਕਿ ਕਿਤੇ ਨਾ ਕਿਤੇ ਲੋਕਾਂ ਨੇ ਜਿਹੜੀ ਚੀਜ਼ ਇੱਕ ਮੇਲਿਆਂ 'ਚ ਖੁਸ਼ੀ ਮਿਲਦੀ ਸੀ ਨਾ, ਉਹ ਥੋੜ੍ਹੀ ਦੂਰ ਹੋ ਗਈ।
ਹੂੰ ਹੂੰ
ਹੁਣ ਲੋਕ ਬਸ ਟੀ ਵੀ ਹੋ ਗਿਆ, ਮੋਬਾਇਲ ਹੋ ਗਿਆ, ਇਹ ਚੀਜ਼ਾਂ ਦੇ ਇਰਦ ਗਿਰਦ ਜ਼ਿੰਦਗੀ ਘੁਮਾਉਣ ਲੱਗ ਗਏ।
ਬਿਲਕੁਲ। ਤੇ ਅੱਜ ਕੱਲ੍ਹ ਦੇਖੋ, ਜੇਕਰ ਆਪਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਅ, ਹਾਲਾਂਕਿ ਅ, ਇੱਕ ਦਿਨ ਮੈਂ ਇੱਦਾਂ ਹੀ ਕਿਸੇ ਨੂੰ ਸਵਾਲ ਕੀਤਾ ਕਿ ਤੁਸੀਂ ਟੈਲੀਵਿਜ਼ਨ ਦੇਖਦੇ ਹੋ, ਕੀ ਦੇਖਦੇ ਹੋ ਟੈਲੀਵਿਜ਼ਨ ਦੇ ਵਿੱਚ?
ਹੁਣ ਬੱਚਿਆਂ ਨੂੰ ਨਹੀਂ ਪਤਾ।
ਤਾਂ ਮੋਸਟਲੀ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਦਾ ਇਹ ਕਹਿਣਾ ਹੁੰਦਾ ਕਿ ਅਸੀਂ ਟੈਲੀਵਿਜ਼ਨ ਵੀ ਨਹੀਂ ਦੇਖ ਰਹੇ। ਤਾਂ ਦੇਖੋ, ਟੈਲੀਵਿਜ਼ਨ ਜੋ ਕਿ ਕਿਸੇ ਟਾਈਮ ਦੇ ਲਈ ਆਪਾਂ ਜੇਕਰ ਪਿਛਲੇ ਵੀਹ ਕੁ ਸਾਲਾਂ ਪਿੱਛੇ ਜਾਈਏ ਤਾਂ ਉਸ ਸਮੇਂ ਟੈਲੀਵਿਜ਼ਨ ਇੱਕ ਅਜਿਹਾ ਮਾਧਿਅਮ ਸੀ ਜੋ ਨਵਾਂ ਲੱਗਦਾ ਸੀ, ਨਵੀਨ ਮੀਡੀਆ ਜਿਹਨੂੰ ਆਪਾਂ ਕਹਿੰਦੇ ਆ ਕਿ ਨਿਊ ਮੀਡੀਆ। ਤੇ ਜੇਕਰ ਆਪਾਂ ਇੱਥੇ ਹੁਣ ਦੀ ਗੱਲ ਕਰੀਏ ਤਾਂ ਹੁਣ ਸਾਰੇ ਹੀ ਕਹਿੰਦੇ ਨੇ ਕਿ ਜੇਕਰ ਅਸੀਂ ਕੁਝ ਦੇਖਣਾ ਵੀ ਹੈ ਤਾਂ ਅਸੀਂ ਮੋਬਾਈਲ ਫੋਨ ਦੇ ਵਿੱਚ ਦੇਖ ਲਵਾਂਗੇ, ਜਿੱਦਾਂ ਕਿ ਨੈਟਫਲਿਕਸ ਵਗੈਰਾ ਜਿਹੜੀ ਵੈਬ ਸੀਰੀਜ਼ ਲਈ ਐਪਸ ਆ ਗਈਆਂ ਨੇ, ਜੋ ਕਿ ਉਹਨਾਂ ਨੂੰ ਸਾਰੀਆਂ ਜਿਹੜੀ ਚੀਜ਼ਾਂ ਨੇ ਉੱਥੇ ਹੀ ਪ੍ਰੋਵਾਈਡ ਕਰਦੀਆਂ ਨੇ। ਤੇ ਅੱਜ ਕੱਲ੍ਹ ਟੀਵੀ ਤੋਂ ਵੀ ਥੋੜਾ ਪਿੱਛੇ ਜਾਂਦੇ ਜਾ ਰਹੇ ਨੇ।
ਹੂੰ, ਬਿਲਕੁਲ ਬਿਲਕੁਲ। ਮਾਸ਼ੂ, ਗੱਲ ਇਹ ਹੈ ਰਾਜਾ ਕਿ ਦੇਖੋ, ਅਗਰ ਆਪਾਂ ਕੋਈ ਨਾ ਕੋਈ ਚੀਜ਼ ਨੂੰ ਸੁਣਦੇ ਆ ਨਾ, ਉਹ ਇੱਕ ਤਾਂ ਏਜ ਦੇ ਹਿਸਾਬ ਨਾਲ ਸੁਣਦੇ ਆ।
ਹੂੰ ਜੀ। ਹੂੰ
ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਉਹਨਾਂ ਨੂੰ ਪੌਪ ਮਿਊਜ਼ਿਕ ਬਹੁਤ ਅੱਛਾ ਲੱਗ ਰਿਹਾ ਕਿ ਉਹ 'ਚ ਜੋ ਮਿਊਜ਼ਿਕ ਹੈ ਧਮਾਕੇਦਾਰ ਹੈ, ਬਹੁਤ ਹਾਈ ਸਫਾਈ ਵੋਲੀਅਮ ਹੈ, ਠੀਕ ਹੈ ਜੀ, ਡੀ ਜੇ ਚੱਲਦਾ ਹੈ।
ਹੂੰ ਅੱਛਾ ਲੱਗਦਾ ਹੈ। ਹੂੰ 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 ਜੀ। ਹੂੰ
ਅਤੇ ਜਿਹੜਾ ਪ ਪੁਰਾਣਾ ਮਿਊਜ਼ਿਕ ਹੈ, ਉਹ ਪੁਰਾਣੇ ਚਾਹੇ ਪੁਰਾਣਾ ਮਤਲਬ ਏਜ ਦੇ ਹਿਸਾਬ ਨਾਲ, ਅਗਰ ਆਪਾਂ ਏਜ ਦੇ ਹਿਸਾਬ ਨਾਲ ਦੇਖਦੇ ਹਾਂ, ਪੈਂਤੀ ਸਾਲ ਤੋਂ ਲਾ ਕੇ ਪੁਰਾਣੇ ਬਜ਼ੁਰਗ, ਉਹ ਹੁਣ ਵੀ ਰੇਡੀਓ ਲਾ ਕੇ ਜਾਂ ਟੀ ਵੀ ਲਾ ਕੇ ਪੁਰਾਣੇ ਮੁਹੰਮਦ ਸਦੀਕ ਹੋ ਗਏ, ਇਹ ਹੋ ਗਏ, ਰਫੀ ਸਾਹਿਬ ਹੋ ਗਏ, ਉਹ ਹੁਣ ਵੀ ਗਾਣੇ ਸੁਣਦੇ ਨੇ ਉਹਨਾਂ ਦੇ 'ਚ।
ਹੂੰ ਜੀ। ਹੂੰ
ਉਹ ਜਦੋਂ ਗਾਣੇ ਤੁਸੀਂ ਪੁਰਾਣੀਆਂ ਫਿਲਮਾਂ 'ਚ ਵੀ ਦੇਖ ਸੁਣੇ ਨੇ, ਜ਼ਿਆਦਾ ਆਪਾਂ ਲਾਉਂਦੇ ਹਾਂ, ਤਾਂ ਕਿਤੇ ਨਾ ਕਿਤੇ ਮਨ ਦੀ ਮਿਠਾਸ ਨੂੰ ਜਾਂ ਕਿਤੇ ਨਾ ਕਿਤੇ ਟੈਨਸ਼ਨ ਨੂੰ ਦੂਰ ਕਰਦੇ ਨੇ।
ਤੇ ਹੂੰ ਜੀ। ਹੂੰ ਜੀ।
ਜਦੋਂ ਆਪਾਂ ਕੋਈ ਗਾਣਾ ਸੁਣਦੇ ਹਾਂ ਨਾ, ਮਿਊਜ਼ਿਕ ਸੁਣਦੇ ਹਾਂ, ਕਿਤੇ ਨਾ ਕਿਤੇ ਆਪਾਂ ਮਨ ਦੀ ਸ਼ਾਂਤੀ ਜਾਂ ਇੱਕ ਸਕੂਨ ਵੀ ਮਿਲਦਾ।
ਹੂੰ
ਜਦੋਂ ਹੁਣ ਕੀ ਹੈ ਕਿ ਨਵਿਆਂ ਜਿਹੜੇ ਗਾ ਅੱਜ ਕੱਲ੍ਹ ਪੀੜ੍ਹੀ ਆਈ ਹੈ, ਉਹ ਹਾਈ ਫਾਈ ਗਾਣਾ ਸੁਣਨਾ, ਹਾਈ ਫਾਈ ਮਿਊਜ਼ਿਕ ਸੁਣਨਾ, ਉਹ ਕਿਤੇ ਨਾ ਕਿਤੇ ਸਰਦਰਦੀ ਬਣ ਜਾਂਦੀ ਹੈ।
ਬਿਲਕੁਲ। ਬਿਲਕੁਲ। ਤੇ ਕੀ ਕਹਿਣਾ ਚਾਹੋਗੇ? ਦੇਖੋ, ਸੰਗੀਤ ਤਾਂ ਬਦਲਿਆ ਹੀ ਹੈ, ਹਾਲਾਂਕਿ ਇੱਥੇ ਜੇਕਰ ਗੱਲ ਕਰੀਏ, ਪਰ ਇੱਕ ਹੁੰਦਾ ਸੀ ਮਿਊਜ਼ਿਕ ਦੇ ਵਿੱਚ, ਅੱਜ ਕੱਲ ਦਾ ਜੇਕਰ ਆਪਾਂ ਮਿਊਜ਼ਿਕ ਦੇਖੀਏ ਤਾਂ ਅੱਜ ਕੱਲ ਦੇ ਮਿਊਜ਼ਿਕ ਦੇ ਲਿਰਿਕਸ ਤੁਸੀਂ ਸੁਣ ਕੇ ਦੇਖੋ, ਲਿਰਿਕਸ ਆਪਾਂ ਨੂੰ ਜਲਦੀ ਜਲਦੀ ਸਮਝ ਨਹੀਂ ਆਉਣਗੇ। ਤੇ ਜੇਕਰ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਇੱਥੇ ਕਿ ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਲਿਰਿਕਸ ਸੀ ਬੜੇ ਹੀ ਅ, ਸ਼ਾਇਦ ਉਹਨਾਂ ਦੇ ਦਿਲ ਤੋਂ ਨਿਕਲੇ ਹੋਏ ਅਲਫਾਜ਼ ਹੁੰਦੇ ਸੀ।
ਹਾਂ,
ਬਹੁਤ ਜ਼ਿਆਦਾ ਉਸ ਸਮੇਂ ਲਿਰਿਕਸ ਉੱਤੇ ਕੰਮ ਕੀਤਾ ਜਾਂਦਾ ਸੀ ਤੇ ਅੱਜ ਕੱਲ੍ਹ ਲਿਰਿਕਸ ਉੱਤੇ ਘੱਟ ਕੰਮ ਕੀਤਾ ਜਾਂਦਾ ਹੈ, ਮਿਊਜ਼ਿਕ ਤੇ ਜ਼ਿਆਦਾ ਕੀਤਾ ਜਾਂਦਾ ਹੈ।
ਮਿਊਜ਼ਿਕ ਤੇ ਦੇਖ
ਪਰ ਉਸ ਸਮੇਂ ਮਿਊਜ਼ਿਕ ਘੱਟ ਹੁੰਦਾ ਸੀ ਤੇ ਜੇਕਰ ਆਪਾਂ ਗੱਲ ਕਰੀਏ ਲਿਰਿਕਸ, ਲਿਰਿਕਸ ਦੇ ਉੱਤੇ ਕੰਮ ਜ਼ਿਆਦਾ ਕੀਤਾ ਜਾਂਦਾ ਸੀ।
ਪਹਿਲਾਂ ਦੇਖੋ, ਪ- ਪਤਾ ਕੀ ਹੁੰਦਾ, ਜਦੋਂ ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਗਾਣਾ ਉਹਨਾਂ ਨੇ ਲ- ਗਾਣਾ ਸੋਚਿਆ ਪਹਿਲਾਂ ਤਾਂ ਉਹ ਗਾਣੇ ਦੇ ਵਰਲਡ ਬਾਰੇ, ਉਹਦੀ ਥੀਮ ਬਾਰੇ ਸੋਚਦੇ ਸੀਗੇ।
ਹੂੰ ਜੀ। ਹੂੰ
ਫਿਰ ਉਹ ਪਿਕ ਜਦੋਂ ਉਹਨਾਂ ਦੇ ਕੋਈ ਚੀਜ਼ ਆ ਗਈ ਕਿ ਆਪਾਂ ਗਾਣਾ ਲਿਖਣਾ ਹੈ, ਤਾਂ ਇੱਕ ਇੱਕ ਚੀਜ਼ ਨੂੰ ਉਹਨੂੰ ਲਾਈਨ ਨੂੰ ਜਾਂ ਇੱਕ ਵਰਡ ਨੂੰ ਬਕਾਇਦਾ ਉਹ ਚੁਣਦੇ ਸੀਗੇ।
ਹੂੰ ਜੀ।
ਉਸ ਤੋਂ ਬਾਅਦ ਗਾਣਾ ਜਦੋਂ ਲਿਖ ਲਿਆ, ਫਿਰ ਉਹਨੂੰ ਸਟੂਡੀਓ ਲੈ ਕੇ ਜਾਣਾ ਹੈ।
ਹੂੰ
ਸਟੂਡੀਓ ਦੇ ਵਿੱਚ ਕਿਹੜੇ ਸਾਜ਼ ਚਲਾਉਣੇ ਨੇ, ਉਹਦੇ ਨਾਲ ਕਿਹੜੇ ਸਾਜ਼ ਨੂੰ ਡਾਊਨ ਰੱਖਣਾ, ਅਪ ਰੱਖਣਾ, ਕਿਹਨੂੰ ਤੁਸੀਂ ਨੇ ਲਾਈਨ ਨੂੰ ਅੰਡਰ ਕੇਅਰ ਰੱਖਣਾ।
ਹੂੰ
ਤਾਂ ਉਹ ਚੀਜ਼ਾਂ ਪੁਰਾਣੀਆਂ ਸੀਗੀਆਂ, ਉਹਦੇ ਨਾਲ ਕਿਹਾ ਕਿ ਇੱਕ ਪਤਾ ਚੱਲਦਾ ਸੀਗਾ ਮਿਊਜ਼ਿਕ ਦਾ। ਪਰ ਹੁਣ ਕੀ ਹੈ ਕਿ ਹੁਣ ਉਹ ਚੀਜ਼ਾਂ ਜਿਉਂ-ਜਿਉਂ ਨਵਾਂ ਆ ਰਿਹਾ ਨਾ, ਨਵੀਂ ਟੈਕਨੋਲੋਜੀ ਆ ਰਹੀ ਹੈ, ਅਗਲਾ ਉਨੀ ਟੈਨਸ਼ਨ ਲੈਣਾ ਹੀ ਜਾਂ ਉਨੀ ਸਰਦਰਦੀ ਨਹੀਂ ਲੈ ਰਿਹਾ ਅਗਲਾ।
ਬਿਲਕੁਲ। ਹੂੰ ਹੂੰ
ਹੁਣ ਤੁਸੀਂ ਸਿੰਗਰ ਵੀ ਦੇਖਿਆ ਹੋਣਾ, ਅਗਰ ਸਿੰਗਰਾਂ ਨੂੰ ਤੁਸੀਂ ਕਹੋ ਨਾ ਜਿਹੜੇ ਨਵੇਂ ਆ ਰਹੇ ਨੇ, ਉਹਨੂੰ ਕਹੇ ਯਾਰ ਤੂੰ ਇੱਕ ਸਟੇਜ ਤੇ ਗਾ ਕੇ ਦਿਖਾ, ਉਹ ਗਾਇਆ ਨਹੀਂ ਜਾਏਗਾ।
ਬਿਲਕੁਲ। ਹੂੰ ਹੂੰ ਹੂੰ
ਕਿਉਂਕਿ ਮਿਊਜ਼ਿਕ ਜਦੋਂ ਤਿਆਰ ਹੁੰਦਾ, ਉਹਦੇ ਤੁਸੀਂ ਇਫੈਕਟ ਪਾ ਦਿੰਦੇ ਹੋ। ਇਫੈਕਟ ਤੇ ਅਗਰ ਤੁਹਾਡੀ ਪਤ ਮੋਟੀ ਆਵਾਜ਼ ਆ, ਤੁਸੀਂ ਪਤਲੀ ਕਰ ਸਕਦੇ ਹੋ, ਪਤਲੀ ਆ ਤਾਂ ਮੋਟੀ ਕਰ ਸਕਦੇ ਹੋ।
ਜੀ। ਹੂੰ
ਮਿਊ
ਬਿਲਕੁਲ, ਉਹੀ ਹੈ ਕਿ ਦੇਖੋ ਮਿਕਸਰ ਵਰਗੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਣ ਲੱਗ ਪਿਆ ਹੈ ਇੱਥੇ, ਤੇ ਜਿੱਦਾਂ ਕਿ ਹੁਣ ਡੀਜੇ ਆ ਚੁੱਕੇ ਨੇ ਤਾਂ ਇਹਨਾਂ ਦੇ ਵਿੱਚ ਆਵਾਜ਼ ਦਾ ਬਹੁਤ ਇਫੈਕਟ ਪੈਂਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਕਸ। ਹਾਂ, ਡੀਜੇ ਬਹੁਤ ਜ਼ਿਆਦਾ
ਜਿਹਦਾ ਪਹਿਲਾਂ ਹੁੰਦਾ ਸੀ, ਜਿੱਦਾਂ ਕਿ ਚਮਕੀਲਾ ਦੀ ਗੱਲ ਕਰੀਏ ਆਪਾਂ, ਪੰਜਾਬ ਦੇ ਵਿੱਚ ਕਾਫੀ ਅਖਾੜੇ ਲੱਗਦੇ ਸੀ, ਤਾਂ ਬਹੁਤ ਅ, ਚੰਗਾ ਸਮਾਂ ਕਿਹਾ ਜਾਂਦਾ ਕਿ ਸੰਗੀਤ ਜਗਤ ਦਾ ਬਹੁਤ ਚੰਗਾ ਸਮਾਂ ਸੀ ਉਹ।
ਅਖਾੜੇ ਲੱਗਦੇ ਸੀ। ਬਹੁਤ ਬਹੁਤ
ਤੇ ਅੱਜ ਕੱਲ੍ਹ ਦਾ ਜਿਹੜਾ ਸੰਗੀਤ ਹੈ, ਹਾਲਾਂਕਿ ਸੰਗੀਤ ਨੂੰ ਲੈ ਕੇ ਅੱਜ ਕੱਲ੍ਹ ਲੜਾਈ ਝਗੜੇ ਵੀ ਬਹੁਤ ਦੇਖਣ ਨੂੰ ਮਿਲ ਰਹੇ ਨੇ। ਜਿੱਦਾਂ ਜੇਕਰ ਕਿਸੇ ਦਾ ਵਿਆਹ ਰੱਖਿਆ ਹੋਇਆ ਹੈ, ਉੱਥੇ ਆਸ-ਪਾਸ ਦੇ ਜਿਹੜੇ ਆਂਢੀ ਗੁਆਂਢੀ ਨੇ ਉਹ ਵੀ ਕਹਿਣ ਲੱਗ ਜਾਂਦੇ ਨੇ ਕਿ ਤੁਸੀਂ ਆਵਾਜ਼ ਘੱਟ ਕਰੋ ਜਾਂ ਕੁਛ ਇੱਦਾਂ ਦਾ ਇਸ਼ੂ ਹੋ ਜਾਂਦਾ ਹੈ, ਜਿਸ ਦੇ ਚੱਲਦੇ ਅੱਜ ਕੱਲ੍ਹ ਲੋਕਾਂ 'ਚ ਸਹਿਣਸ਼ੀਲਤਾ ਵੀ ਆਪਾਂ ਕਹਿ ਸਕਦੇ ਹਾਂ ਕਿ ਘਟਦੀ ਜਾ ਰਹੀ ਹੈ, ਤੇ ਇੱਥੇ ਫਿਰ ਲੜਾਈ ਝਗੜਾ ਜਿਹੜਾ ਹੋ ਸ- ਹੋ ਜਾਂਦਾ ਹੈ।
ਕੱਢ
ਕੀ ਲੱਗਦਾ ਹੈ?
ਦੇਖੋ, ਜਿਹੜੇ ਪੁਰਾਣੇ ਜੇ ਆਪਾਂ ਗੱਲ ਕਰਦੇ ਹਾਂ ਮਿਊਜ਼ਿਕ ਤੇ ਹੁੰਦੀ, ਪਹਿਲਾਂ ਪੁਰਾਣਾ ਮਿਊਜ਼ਿਕ ਲੋਕ ਜਦੋਂ ਵੀ ਕਿਸੇ ਦੇ ਵਿਆਹ ਸ਼ਾਦੀ ਹੋਣਾ ਜਾਂ ਕੋਈ ਸਿੰਗਰ ਨੇ ਆਉਣਾ, ਘਰੇ ਲੱਗਣਾ, ਤਾਂ ਪਹਿਲਾਂ ਉਹ ਪੈਲਸਾਂ 'ਚ ਨਹੀਂ ਹੁੰਦਾ ਸੀਗਾ।
ਹੂੰ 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 ਜੀ।
ਜੇ ਖਾੜੇ ਲਾਉਣੇ ਨੇ ਉਹ ਪਿੰਡ 'ਚ ਆਉਣਾ, ਕੋਈ ਪੈਲਸ ਨਹੀਂ, ਕੁਛ ਨਹੀਂ।
ਹੂੰ ਹੂੰ
ਉਹ ਕਿਤੇ ਨਾ ਕਿਤੇ ਜਦੋਂ ਕਿਸੇ ਸਿੰਗਰ ਦਾ ਖਾੜਾ ਲੱਗਣਾ, ਕਿਸ ਪਿੰਡ 'ਚ ਲਾ ਲਓ, ਤਾਂ ਲੋਕ ਦੂਰੋਂ ਦੂਰੋਂ ਸੁਣਨ ਆਉਂਦੇ।
ਹੂੰ ਬਿਲਕੁਲ।
ਉਹ ਹੁਣ ਜਦੋਂ ਸਿੰਗਰ ਕੋਈ ਵੀ ਲੱਗੇ, ਚਾਹੇ ਮੁਹੰਮਦ ਸਦੀਕ ਲੱਗੇ, ਗੁਰਦਾਸ ਮਾਨ ਲੱਗਣ ਜਾਂ ਕੋਈ ਹੋਰ ਸਿੰਗਰ ਲੱਗੇ, ਹਰਭਜਨ ਮਾਨ ਲੱਗੇ, ਤਾਂ ਕਿਤੇ ਨਾ ਕਿਤੇ ਸੁਰਿੰਦਰ ਸਿੰਦਾ ਹੋ ਗਏ, ਜਦੋਂ ਵੀ ਉਹਨਾਂ ਨੇ ਕਿਤੇ ਨਾ ਕਿਤੇ ਖਾੜੇ ਲਾਉਣਾ ਆਉਣਾ ਤਾਂ ਲੋਕ ਬੜੇ ਸ਼ਾਂਤ ਹੋ ਗਏ।
ਹੂੰ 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 ਜੀ। ਹੂੰ
ਉਹਦੇ ਵਿੱਚ ਲੇਡੀਜ਼ ਵੀ ਬਹੁਤ ਜਾਂਦੀਆਂ ਸੀਗੀਆਂ ਸੁਣਨ।
ਹੂੰ
ਮਤਲਬ ਉਹ ਮਾਹੌਲ ਦੇ ਵਿੱਚ ਇੱਕ ਰਿਸਪੈਕਟ ਸੀ ਕਿ ਭਾਈ ਸਾਡੀਆਂ ਧੀਆਂ ਭੈਣਾਂ ਨੇ, ਇਹਨਾਂ ਨੂੰ ਮੂਹਰੇ ਜਗ੍ਹਾ ਦਿੱਤੀ ਜਾਵੇ, ਬੈਠੋ।
ਹੂੰ ਜੀ।
ਨਾਲ ਜਵਾਕ ਜਵਾਕ ਵੀ ਮੂਹਰੇ ਬੈਠਦੇ ਸੀਗੇ ਉਹ ਜ਼ਮਾਨੇ ਦੇ।
ਹੂੰ
ਜਿਹੜੇ ਜੈਂਟਸ ਹੁੰਦੇ ਸੀਗੇ ਉਹ ਪਿੱਛੇ ਖੜਾ ਹੀ ਜਾਣਾ ਜਾਂ ਕਿਤੇ ਕੁਰਸੀ ਮਿਲ ਜਾਣੀ ਉਹਨਾਂ ਨੂੰ, ਜੇ ਨਾ ਮਿਲੇ ਤਾਂ ਉਹ ਇੰਜੋਏ ਕਰਦੇ ਸੀਗੇ ਉਸ ਟਾਈਮ 'ਚ।
ਹੂੰ
ਤੇ ਉਸ ਟਾਈਮ ਵੀ ਉਹ ਚੀਜ਼ ਹੁੰਦੀ ਸੀਗੀ ਕਿ ਜ਼ਿਆਦਾਤਰ ਲੋਕ ਉਹਨਾਂ ਨੂੰ ਇਹ ਹੁਣ ਤਾਂ ਮੋਬਾਈਲ 'ਤੇ ਆਪਾਂ ਗਾਣਾ ਸੁਣ ਲੈਂਦੇ ਜਾਂ ਟੀ ਵੀ ਹੁੰਦਾ ਤੇ ਇੱਕ ਸਾਧਨ ਮਨੋਰੰਜਨ ਦਾ, ਉਹ ਤਾਂ ਮਨੋਰੰਜਨ ਦਾ ਸਾਧਨ ਦੇ ਤੌਰ 'ਤੇ ਲੋਕ ਉਹਨਾਂ ਨੂੰ ਖਾੜੇ ਲਵਾਉਂਦੇ ਸੀਗੇ।
ਜੀ। ਹੂੰ ਹੂੰ ਹੂੰ
ਤੇ ਜਿਉਂ-ਜਿਉਂ ਵਕਤ ਪੈਂਦਾ ਰਿਹਾ, ਹੁਣ ਉਹੀ ਹੁਣ ਸਿੰਗਰ ਆ ਗਏ, ਸਿੰਗਰ ਉਹੀ ਨੇ, ਉਹ ਵੀ ਸਿੰਗਰ ਹੀ ਸੀਗੇ, ਲੇਕਿਨ ਹੁਣ ਸਿੰਗਰਾਂ ਦਾ ਇਹ ਹੋ ਗਿਆ, ਕਈ ਵਾਰ ਤੁਸੀਂ ਦੇਖਣਾ ਪਹਿਲਾਂ ਅੱਜ ਤੋਂ ਅਗਰ ਪੰਦਰਾਂ ਸਾਲ ਪਿੱਛੇ ਜਾਓ, ਉਹ ਸੀਡੀ ਚੱਲਦੀ ਹੁੰਦੀ ਸੀਗੀ।
ਜੀ। ਹੂੰ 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 ਜੀ।
ਲੋਕ ਜਿਹੜੇ ਸਿੰਗਰ ਤੇ ਜਾਂ ਕਿਤੇ ਪ੍ਰੋਗਰਾਮ ਤੇ ਤੁਸੀਂ ਲੈ ਕੇ ਆਉਂਦੇ ਹੋ, ਉਹ ਗਾਉਂਦੀ ਨਹੀਂ ਸੀ, ਸੀਡੀ ਉਹ ਪਲੇ ਕਰ ਦਿੰਦੇ ਤੇ
ਹੂੰ ਬਿਲਕੁਲ।
ਸਿਰਫ ਮਿਊਜ਼ਿਕ ਵੱਜ ਰਿਹਾ ਸਟੇਜ ਤੇ ਹਲਕਾ ਜਿਹਾ ਦਿਖਾਉਣ ਵਾਸਤੇ, ਪਿੱਛੇ ਸੀਡੀ ਪਲੇ ਹੁੰਦੀ ਹੈ।
ਹੂੰ
ਉਹ ਬੰਦਾ ਮਾਈਕ ਲੈ ਕੇ ਲਿਪਸ ਸੇ ਹਿਲਾ ਰਿਹਾ ਹੁੰਦਾ, ਸਿਰਫ ਮੂੰਹ ਹੀ ਹਿਲਾ ਰਿਹਾ, ਪਲੇ ਉਹਨਾਂ ਦੀ ਕੈਸਟ ਹੋ ਰਹੀ ਹੁੰਦੀ ਹੈ।
ਹੂੰ
ਹੁਣ ਇਹ ਹਾਲ ਹੈ ਕਿ ਅਗਰ ਕਈ ਤਾਂ ਤੁਸੀਂ ਦੇਖੀ ਹੋਣਾ ਅੱਜ ਕੱਲ੍ਹ ਦੇ ਸਿੰਗਰ ਨੇ, ਉਹਨਾਂ ਨੂੰ ਕਹਿ ਦੋ ਕਿ ਯਾਰ ਤੁਸੀਂ ਨੇ ਲਾਈਵ ਸਾਡਾ ਪ੍ਰੋਗਰਾਮ ਹੈ, ਤੂੰ ਲਾਈਵ ਪ੍ਰੋਗਰਾਮ ਗਾ, ਜਿਹਨੂੰ ਆਪਾਂ ਨਾਈਟ ਸ਼ੋਅ ਵੀ ਕਹਿ ਦਿੰਦੇ ਆ ਜਾਂ ਮੈਰਿਜ ਜਿਵੇਂ ਤੁਸੀਂ ਕਹਿੰਦੇ ਹੋ, ਉੱਥੇ ਉੱਥੇ ਕਿਤੇ ਨਾ ਕਿਤੇ ਡੀਜੇ ਇੰਨਾ ਵੱਜ ਜਾਂਦਾ, ਐਡਾ ਸਾਊਂਡ ਹੋ ਜਾਂਦਾ ਕਿ ਜੇ ਅਗਰ ਤੁਸੀਂ ਦੋ ਮਿੰਟ ਉੱਥੇ ਬੈਠੋ ਨਾ ਤਾਂ ਤੁਹਾਡੇ ਕੰਨ ਬਹੁਤ ਮਤਲਬ ਕੰਨਾਂ 'ਚ ਪੈਗੀ ਆਵਾਜ਼।
ਹੂੰ ਜੀ। ਹੂੰ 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 ਬਿਲਕੁਲ।
ਔਰ ਉਹ ਚੀਜ਼ ਅੱਜ ਕੱਲ੍ਹ ਬੜਾ ਇਫੈਕਟ ਪਾ ਰਹੀ ਹੈ ਕਿ ਜੋ ਗਾ- ਜੋ ਮਿਊਜ਼ਿਕ ਅੰਦਰ ਹੈ ਉਸ ਤੋਂ ਦਸ ਗੁਣਾ ਬਾਹਰ ਉਹ ਰੋਡ ਤੇ ਸੁਣਦਾ, ਔਰ ਕਮ ਸੇ ਕਮ ਇੱਕ ਕਿਲੋਮੀਟਰ ਦੇ ਵਿੱਚ ਸੁਣਦਾ ਉਹ ਮਿਊਜ਼ਿਕ।
ਹੂੰ ਹੂੰ ਜੀ ਬਿਲਕੁਲ। ਦੇਖੋ ਉਹੀ ਹੈ ਕਿ ਹੂੰ ਬਿਲਕੁਲ ਬਿਲਕੁਲ, ਤੇ ਅਸਰ ਵੀ ਇਸਦਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ। ਜੋ ਪਿਛਲੇ ਟਾਈਮ ਦਾ ਮਿਊਜ਼ਿਕ ਸੀ, ਹਾਲਾਂਕਿ ਉਹ ਦਿਲ ਨੂੰ ਬਹੁਤ ਸਕੂਨ ਦਿੰਦਾ ਸੀ। ਹਾਲਾਂਕਿ ਇੱਥੇ ਜਿਹੜੇ ਕੁਝ ਕੁ ਲੋਕ ਤਾਂ ਸੁਣਦੇ ਹੀ ਮਿਊਜ਼ਿਕ ਇਸ ਕਰਕੇ ਸੀ ਕਿ ਥੋੜਾ ਰੂਹ ਨੂੰ ਸ਼ਾਂਤੀ ਮਿਲ ਜਾਏ ਜਾਂ ਫਿਰ ਰੂਹ ਨੂੰ ਸਕੂਨ ਮਿਲ ਜਾਏ।
ਸ਼ਾਂਤੀ ਮਿਲੇ।
ਪਰ ਅੱਜ ਕੱਲ ਕੀ ਹੈ ਕਿ ਸੰਗੀਤ ਬਦਲ ਰਿਹਾ। ਤੇ ਇੱਕ ਹੋਰ ਚੀਜ਼, ਸੰਗੀਤ ਆਪਾਂ ਨੂੰ ਕੁਝ ਨਾ ਕੁਝ ਸਿਖਾਉਂਦਾ ਹੈ ਤੇ ਨੌਜਵਾਨ ਪੀੜ੍ਹੀ ਲਗਾ ਲਓ ਜਾਂ ਕੋਈ ਵੀ ਕੋਈ ਵੀ ਇੱਥੇ ਬੰਦਾ ਦੀ ਜੇਕਰ ਆਪਾਂ ਗੱਲ ਕਰੀਏ ਕਿ ਜੋ ਮਿਊਜ਼ਿਕ ਸੁਣ ਰਿਹਾ, ਮਿਊਜ਼ਿਕ ਦੇ ਵਿੱਚ ਕਿਸ ਤਰ੍ਹਾਂ ਦੇ ਲਿਰਿਕਸ ਨੇ, ਮਿਊਜ਼ਿਕ ਆਪਾਂ ਨੂੰ ਕਿਸ ਤਰੀਕੇ ਦੀ ਸਿੱਖਿਆ ਦੇ ਰਿਹਾ ਹੈ, ਇਹ ਗੱਲ ਬਹੁਤ ਡਿਪੈਂਡ ਕਰਦੀ ਹੈ।
ਬਿਲਕੁਲ ਬਿਲਕੁਲ,
ਕੀ ਲੱਗਦਾ ਹੈ, ਦੇਖੋ ਅੱਜ ਕੱਲ ਦੇ ਜਿਹੜੇ ਗਾਣੇ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਜਿੱਦਾਂ ਕਿ ਆਪਾਂ ਜੇਕਰ ਕੋਈ ਵੀ ਅ, ਗਾਣਾ ਲਗਾ ਲਈਏ ਤਾਂ ਹਥਿਆਰਾਂ ਦੀ ਗੱਲ ਕੀਤੀ ਜਾਂਦੀ ਹੈ, ਹਥਿਆਰ ਹੋ ਗਏ, ਮੁਟਿਆਰਾਂ ਹੋ ਗਈਆਂ, ਇਹਨਾਂ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ। ਕੀ ਲੱਗਦਾ ਹੈ ਕਿ ਇਹ ਅ, ਵਾਕਈ ਸੋਚ ਤੇ ਬਹੁਤ ਅਸਰ ਪਾਉਂਦੀ ਹੈ?
ਬਹੁਤ ਜ਼ਿਆਦਾ। ਦੇਖੋ ਅੱਜ ਕੱਲ੍ਹ ਲਿਖਣ ਵਾਲਾ ਵੀ ਇੱਕ ਪਰਿਵਾਰ ਹੈ, ਉਹਦਾ ਵੀ ਪਰਿਵਾਰਕ 'ਚ ਉੱਠ ਕੇ ਆਇਆ, ਗਾਉਣ ਵਾਲਾ ਵੀ ਇੱਕ ਪਰਿਵਾਰਕ 'ਚ ਉੱਠ ਕੇ ਆਇਆ, ਉਹਦੀਆਂ ਬੇਟੀਆਂ ਵੀ ਨੇ, ਭੈਣਾਂ ਵੀ ਨੇ, ਮਾਂ ਹੈ, ਇੱਕ ਪਰਿਵਾਰ ਹੈ।
ਹੂੰ ਜੀ ਹੂੰ ਹੂੰ ਜੀ ਹੂੰ
ਉੱਥੇ ਕਿਸੇ ਕੁੜੀ ਨੂੰ ਕਿਸੇ ਅਲਫਾਜ਼ ਨਾਲ ਬੋਲਣਾ, ਕਹਿਣਾ,
ਹੂੰ ਜੀ
ਕਿਤੇ ਨਾ ਕਿਤੇ ਇੱਕ ਸਮਾਜ 'ਚ ਕਿੰਤੂ ਪਰੰਤੂ ਲਾਉਂਦਾ ਉਸ ਗਾਣੇ ਤੇ।
ਗਾਣੇ ਤੇ।
ਤੁਸੀਂ ਗੱਲ ਕਰੀ ਹੈ ਇਸ ਤੋਂ ਇਲਾਵਾ ਅਸਲੇ ਦੀ, ਹਥਿਆਰ ਦੀ, ਕਿ ਹਥਿਆਰ ਨੂੰ ਬੜਾ ਪ੍ਰਮੋਟ ਕੀਤਾ ਜਾਂਦਾ।
ਹਥਿਆਰਾਂ ਦੀ। ਹੂੰ ਹੂੰ ਜੀ
ਉਹ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਉਹਦੇ ਵਿੱਚ ਕੋਈ, ਜੇਕਰ ਕੋਈ ਸਿੰਗਰ ਲਿਖਦਾ, ਮੈਂ ਨਹੀਂ ਕਹਿੰਦਾ ਕਈ ਸਿੰਗਰ ਨਹੀਂ ਲਿਖਦੇ ਅੱਛੇ ਜਾਂ ਗਾਉਂਦੇ ਨਹੀਂ, ਕਈ ਮਾਵਾਂ ਤੇ ਭੈਣਾਂ ਤੇ ਆਪਣੇ ਕਿਸਾਨ ਯੂਨੀਅਨ ਤੇ ਬੜੇ ਉਹਨਾਂ ਨੇ ਬਹੁਤ ਅੱਛੇ ਗਾਣੇ ਗਾਏ ਨੇ, ਬਹੁਤ ਅੱਛੇ ਸਿੰਗਰ ਵੀ ਨੇ, ਉਹ ਲੋਕ ਤੱਤ ਗਾ ਰਹੇ ਨੇ ਅੱਜ ਅੱਜ ਉਵੇਂ ਬੋਲੀਆਂ, ਭੰਗੜਾ ਤੇ ਜੇ ਪਰਿਵਾਰਕ ਮਿਊ ਗਾਣੇ ਨੇ ਉਹ ਚੱਲ ਰਹੇ ਨੇ, ਉਵੇਂ ਮਿਊਜ਼ਿਕ ਹੈ ਥੋੜ੍ਹਾ ਮੋਟਾ।
ਹੂੰ ਜੀ ਹੂੰ ਬਹੁਤ ਅੱਛਾ ਲਿਖਦੇ ਨੇ। ਹੂੰ ਹੂੰ ਜੀ ਹੂੰ ਹੂੰ
ਲੇਕਿਨ ਅੱਜ ਕੱਲ੍ਹ ਜਿਹੜੀ ਇੱਕ ਨਵੀਂ ਪੀੜ੍ਹੀ ਆਈ ਨਾ, ਜਿਹੜੇ ਆਪ ਨੂੰ ਪੋਪ ਕਹਿ ਦਿੰਦੇ ਆ ਜਾਂ ਨਵੇਂ ਸਿੰਗਰ ਨੇ, ਉਹਦੇ ਵਿੱਚ ਕੀ ਆ ਕਿ ਉਹ ਆਪਣੇ ਆਪ ਨੂੰ ਮੋ ਹੁੰਦੇ ਉਹ ਇੱਕ ਸਿੰਗਰ ਨੇ, ਲੇਕਿਨ ਉਹ ਕਿਤੇ ਨਾ ਕਿਤੇ ਉਹਨੂੰ ਮਾਡਲ ਦਿਖਾਉਣ ਦੇ ਚੱਕਰ 'ਚ ਕਿ ਮੈਂ ਮਾਡਲਿੰਗ ਵੀ ਕਰਨੀ ਹੈ, ਮੈਂ ਇੱਕ ਅੱਛਾ ਟੀ ਵੀ 'ਤੇ ਵੀ ਆਵਾਂ, ਗਾਣਾ ਮੇਰੇ 'ਤੇ ਫਰਮਾਇਆ ਜਾਵੇ, ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਸ ਲੇਬ ਗਾਣੇ ਨੂੰ ਉਸ ਤਰੀਕੇ ਨਾਲ ਗਾਉਂ ਲਿਖਦੇ ਨੇ, ਉਸ ਤਰੀਕੇ ਨਾਲ ਆਪਣੇ ਨੂੰ ਪ੍ਰੈਜ਼ੈਂਟ ਕਰਦੇ ਨੇ ਕਿ ਲੋਕ ਮੈਨੂੰ ਆਪਣੇ ਆਪ ਨੂੰ ਇਹ ਕਹਿਣ ਕਿ ਤਾਂ ਗੱਡੀ, ਤੁਸੀਂ ਦੇਖਣਾ ਗੱਡੀ ਬਹੁਤ ਮਹਿੰਗੀ, ਇੱਕ ਮਾਡਲ ਹੁੰਦੀ ਹੈ, ਉਹ ਕੁਛ ਨਹੀਂ ਕਰ ਰਹੀ ਹੁੰਦੀ, ਕੋਈ ਐਕਟੀਵਿਟੀ ਨਹੀਂ, ਉਹ ਆਉਂਦੀ ਹੈ ਡਾਂਸ ਕਰੀ ਜਾਂਦੀ ਹੈ ਉਹਦੇ ਮੂਹਰੇ,
ਹੂੰ ਹੂੰ ਜੀ ਹੂੰ ਹੂੰ ਪ੍ਰੈਜ਼ੈਂਟ ਕਰਦੇ ਨੇ। ਜੀ ਬਿਲਕੁਲ। ਹੂੰ ਹੂੰ ਬਿਲਕੁਲ।
ਗਾਣਾ ਕੁਛ ਕਹਿ ਰਿਹਾ ਹੁੰਦਾ, ਮਾਡਲ ਦੇ ਪਿਕਚਰਾਈਜ਼ ਜਿਹੜਾ ਕਰ ਰਿਹਾ ਸ਼ੋਟ ਉਹ ਅਲੱਗ ਹੁੰਦੇ ਨੇ, ਠੀਕ ਹੈ ਨਾ।
ਕੁਛ ਹੋਰ ਹੁੰਦਾ ਹੈ। ਹੂੰ ਬਿਲਕੁਲ।
ਉਹਦੇ ਵਿੱਚ ਕੀ ਕੋਈ ਕਿਸੇ ਦੀ, ਕੋਈ ਆਈ ਪੀ ਐਸ ਦੀ, ਕੋਈ ਅੱਛੇ ਬੱਚੇ ਦੀ, ਕੋਈ ਸਪੋਰਟਸ ਵਾਲੇ ਦੀ, ਤੁਸੀਂ ਬਹੁਤ ਕੁਛ ਲਿਖ ਸਕਦੇ ਹੋ।
ਹੂੰ ਹੂੰ
ਅਗਰ ਤੁਸੀਂ ਲਿਖਣਾ ਹੀ ਹੈ ਕਿਸੇ ਬਾਰੇ, ਗਾਣਾ ਹੀ ਹੈ, ਸਾਡੇ ਉਹਨਾਂ ਵੀਰਾਂ ਬਾਰੇ ਵੀ ਗਾ ਸਕਦੇ ਹੋ, ਸਾਡੇ ਸਿ ਗੁਰਸਿੱਖੀ ਬਾਰੇ ਬਹੁਤ ਗਾ ਸਕਦੇ ਹੋ, ਸਾਡੇ ਸ਼ਹੀਦਾਂ ਬਾਰੇ ਗਾ ਸਕਦੇ ਹੋ, ਸਾਡੇ ਜਿਹੜੇ ਅੱਛੀਆਂ ਸਾਡੀਆਂ ਬੇਟੀਆਂ ਭੈਣਾਂ ਅੱਗੇ ਅੱਜ ਕੱਲ੍ਹ ਉਹਨਾਂ ਨੇ ਸਪੋਰਟਸ ਨਾਮ ਕਰੇ ਆ, ਆਈ ਪੀ ਐਸ ਬਣੇ ਨੇ, ਉਹਨਾਂ ਦੇ ਗਾ ਸਕਦੇ ਹੋ।
ਹੂੰ ਹੂੰ ਬਿਲਕੁਲ।
ਪਰ ਕਿਤੇ ਨਾ ਕਿਤੇ ਗੱਲ ਹੋਈ ਜਾਂਦੀ ਹੈ, ਅਗਰ ਅੱਜ ਕੱਲ੍ਹ ਕਿਹਾ ਕਿ ਫੁਕਰਪਣਾ, ਜਿਹਨੂੰ ਮੈਂ ਕਹਿ ਸਕਦਾ, ਗੁੱਸਾ ਨਾ ਕਰਿਓ, ਤੇ ਕਿਤੇ ਨਾ ਕਿਤੇ ਫੁਕਰਪਣੇ 'ਚ ਆ ਕੇ ਉਹ ਆਪਣੇ ਆਪ ਨੂੰ ਮਾਡਲ ਸ਼ੋਅ ਕਰ ਰਹੇ ਨੇ, ਉਹ ਸਿੰਗਰ ਨਹੀਂ ਸ਼ੋਅ ਕਰ ਰਹੇ,
ਹੂੰ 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 ਜੀ ਹੂੰ ਇੱਕ ਤਰ੍ਹਾਂ ਦੀ ਮਾਡਲਿੰਗ ਹੋ ਗਈ।
ਮਾਡਲਿੰਗ ਹੀ ਹੋ ਰਹੀ ਹੈ ਉਹਨਾਂ ਤੋਂ।
ਹੂੰ ਬਿਲਕੁਲ।
ਉਹੀ ਜਿਹੇ ਕੱਪੜੇ ਪਾਉਣੇ ਨੇ, ਉਹੋ ਜਿਹੀ ਆਪਣੇ ਨੂੰ ਪਹਿਰਾਵਾ ਕਰਨਾ, ਉਵੇਂ ਗੱਡੀਆਂ ਮਹਿੰਗੇ ਮਹਿੰਗੇ ਗੱਡੀਆਂ ਸ਼ੂਟ ਕਰਨਾ।
ਹੂੰ ਹੂੰ
Youtube 'ਤੇ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਨਵਾਂ ਉਹ ਚੱਲ ਰਿਹਾ, ਟ੍ਰੈਂਡ ਚੱਲ ਰਿਹਾ ਕਿ ਹੁਣ ਤਾਂ ਜਿਹੜੇ ਬੜੇ ਬੜੇ ਮਤਲਬ ਅਗਰ ਆਪਾਂ ਦੇਖਿਆ ਜਾਵੇ ਚੈਨਲ ਨੇ, ਉਹ ਵੀ ਕਿਤੇ ਨਾ ਕਿਤੇ ਹੁਣ ਡਾਵਾਂਡੋਲ ਹੋ ਰਹੇ ਨੇ।
ਹੂੰ ਜੀ ਹੂੰ
ਅਗਲਾ ਇੱਕ ਗਾਣਾ ਕਰਦਾ, ਫਰਮਾਉਂਦਾ, ਪੰਜ ਦਸ ਲੱਖ ਰੁਪਏ ਲਾਇਆ ਤੇ ਆਪਣੇ ਆਪ ਨੂੰ ਕੈਸਟ ਇੱਕ ਗਾਣਾ ਲਾ ਕੇ ਮੂਹਰੇ ਬਹਿ ਜਾਂਦਾ, ਉਹ ਆਪਣੇ ਹੀ ਇੱਕ ਉਹਨੇ ਚੈਨਲ YouTube channel ਬਣਾ ਲਏ।
ਇੱਕ ਗਾਣੇ ਤੇ, ਬਿਲਕੁਲ ਬਿਲਕੁਲ। ਤੇ ਹਾਂਜੀ ਬਿਲਕੁਲ, ਇਹ ਤਾਂ ਦੇਖੋ ਚਲੋ ਸੰਗੀਤ ਦੀ ਗੱਲ ਹੋ ਗਈ, ਤੇ ਜੇਕਰ ਆਪਾਂ ਸੰਗੀਤ ਦੀ ਵੀ ਇੱਥੇ ਗੱਲ ਆਉਂਦੀ ਹੈ, ਹਾਲਾਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਕਿ ਅੱਜ ਕੱਲ੍ਹ ਮਾਰ ਧਾੜ ਵਾਲੇ, ਬਾਲੀਵੁੱਡ 'ਚ ਤਾਂ ਦੇਖੋ ਮਾਰ ਧਾੜ ਵਾਲੇ ਗਾਲੇ ਗਾਣੇ ਆਪਾਂ ਕਹਿ ਸਕਦੇ ਹਾਂ, ਤੇ ਅੱਜ ਕੱਲ੍ਹ ਦੇ ਲੋਕਾਂ ਦਾ ਇਹ ਓਪੀਨੀਅਨ ਹੈ ਕਿ ਬਾਲੀਵੁੱਡ 'ਚ ਵੀ ਅੱਜ ਕੱਲ੍ਹ ਉੱਦਾਂ ਦੇ ਗਾਣੇ ਨਹੀਂ ਮਿਲ ਰਹੇ, ਉੱਦਾਂ ਦਾ ਸੰਗੀਤ ਨਹੀਂ ਮਿਲ ਰਿਹਾ ਜੋ ਕਿ ਨਾਈਨਟੀਜ਼ ਦੇ ਟਾਈਮ 'ਚ ਮਿਲਦਾ ਸੀ। ਬਹੁਤ ਕੁਝ ਚੇਂਜ ਹੋ ਚੁੱਕਿਆ ਹੈ।
ਬਹੁਤ ਜ਼ਿਆਦਾ।
ਅੱਜ ਕੱਲ੍ਹ ਦੇਖੋ, ਜੇਕਰ ਕੋਈ ਮੂਵੀ ਵੀ ਹੈ ਤਾਂ ਬਾਲੀਵੁੱਡ ਦੇ ਵਿੱਚ ਰੀਮੇਕ ਹੀ ਬਣਦੇ ਨੇ, ਜਾਂ ਤਾਂ ਉਹ ਸਾਊਥ ਦੀ ਕੋਈ ਕਾਪੀ ਹੁੰਦੀ ਹੈ ਜਾਂ ਫਿਰ ਉਹ ਹਾਲੀਵੁੱਡ ਦੀ ਕੋਈ ਕਾਪੀ ਹੁੰਦੀ ਹੈ।
ਜੀ ਜੀ।
ਤਾਂ ਬਾਲੀਵੁੱਡ ਦੇ ਵਿੱਚ ਵੀ ਅੱਜ ਕੱਲ੍ਹ ਮੈਨੂੰ ਇਹ ਬਹੁਤ ਸੁਣਨ ਨੂੰ ਮਿਲਿਆ ਕਾਫੀ ਲੋਕਾਂ ਤੋਂ ਕਿ ਬਾਲੀਵੁੱਡ ਵੀ ਅੱਜ ਕੱਲ੍ਹ ਆਪਣਾ ਖੁਦ ਦਾ ਕੋਈ ਕੰਮ ਨਹੀਂ ਕਰ ਰਿਹਾ। ਕੀ ਲੱਗਦਾ ਹੈ ਕਿ ਵਾਕਈ ਇੱਥੇ ਵੀ ਅਸਰ ਦੇਖਣ ਨੂੰ ਮਿਲਿਆ ਹੈ? ਕਿਉਂਕਿ ਸਭ ਤੋਂ ਵੱਧ ਜੇਕਰ ਆਪਾਂ ਗਾਣੇ ਵੀ ਦੇਖ ਲਈਏ ਤਾਂ ਅੱਜ ਕੱਲ੍ਹ ਇੱਕ ਚੀਜ਼ ਹੋਰ ਹੈ, ਪੁਰਾਣੇ ਗਾਣਿਆਂ ਨੂੰ ਹੁਣ ਦੁਬਾਰਾ ਰੀਨਿਊ ਦੇ ਵਿੱਚ ਲਿਆ ਕੇ ਰੀਮਿਕਸ ਕੀਤਾ ਜਾਂਦਾ ਹੈ। ਮਤਲਬ ਪੁਰਾਣੇ ਗਾਣਿਆਂ ਨੂੰ ਨਵਾਂ ਨਵਾਂ ਮਿਊਜ਼ਿਕ ਦੇ ਦਿੱਤਾ ਜਾਂਦਾ ਹੈ, ਬਟ ਲਿਰਿਕਸ ਉਹੀ ਹੁੰਦੇ ਨੇ।
ਬਸ ਉਹੀ ਗੱਲ ਆ, ਰੀਮਿਕਸ ਦਾ ਮਤਲਬ ਇਹ ਹੁੰਦਾ, ਜਿਹੜਾ ਪੁਰਾਣਾ ਗਾਣਾ ਨਾ, ਉਹਨੂੰ ਮਿਊਜ਼ਿਕ ਨਾਲ ਛੇੜਛਾੜ ਕੀਤਾ ਜਾਂਦਾ।
ਹੂੰ ਹੂੰ ਜੀ।
ਇੱਕ ਉਹੀ ਗੱਲ ਹੈ, ਇੱਕ ਪੁਰਾਣੇ ਗਾਣੇ ਦਾ ਮਿਊਜ਼ਿਕ ਹੈ, ਉਹ ਤੁਹਾਡੇ ਮਨ ਨੂੰ ਸਕੂਨ ਦੇਗਾ, ਕਦੇ ਸੁਣੋ।
ਹੂੰ
ਤੇ ਨਵਾਂ ਜਿਹੜਾ ਗਾਣਾ ਹੈ, ਉਹ ਤੁਹਾਡੇ ਕਿਤੇ ਨਾ ਕਿਤੇ ਕੰਨਾਂ 'ਚ ਵੱਜੇਗਾ, ਘਬਰਾਹਟ ਪੈਦਾ ਕਰੇਗਾ, ਸ਼ੋਰ ਸ਼ਰਾਬੇ ਵਾਲਾ।
ਬਿਲਕੁਲ। ਹੂੰ ਹੂੰ ਜੀ।
ਅਗਰ ਆਪਾਂ ਇਸ ਦੇ ਨਾਲ ਗਜ਼ਲ, ਕਈ ਬੱਚੇ, ਕਈ ਬੰਦੇ ਅੱਜ ਵੀ ਸੁਣਦੇ ਨੇ, ਮੈਂ ਨਹੀਂ ਕਹਿੰਦਾ।
ਹੂੰ ਸੁਣਦੇ ਨੇ ਸੂਫੀ ਅ, ਸੂਫੀ ਸਿੰਗਰਾਂ ਨੂੰ ਵੀ ਸੁਣਦੇ ਨੇ ਜੀ।
ਅਗਰ ਤੁਸੀਂ ਸੂਫੀ ਸਿੰਗਰ ਬਹੁਤ ਜ਼ਿਆਦਾ ਸੁਣਦੇ ਨੇ।
ਹੂੰ
ਅਗਰ ਜਿੰਨੀ ਕੁ- ਕਈ ਬੱਚੇ ਮੈਂ ਇਹ ਦੇਖੇ ਨੇ ਅੱਜ ਵੀ ਜਿਹੜੇ ਅੱਛੀ ਐਜੂਕੇਸ਼ਨ ਕਰ ਰਹੇ ਨੇ, ਕੋਈ ਡਾਕਟਰ ਕਰ ਬਣ ਰਿਹਾ, ਕੋਈ ਆਈ ਪੀ ਐਸ ਬਣ ਰਿਹਾ, ਪੀ ਸੀ ਐਸ ਬਣ ਰਿਹਾ, ਕਦੇ ਨਾ ਕਦੇ ਮੈਂ ਉਹਨਾਂ ਨਾਲ ਕਈ ਵਾਰ ਮੁਲਾਕਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਅਸੀਂ ਰਾਤ ਨੂੰ ਸਿਰਫ ਮਿਊਜ਼ਿਕ ਸੁਣਦੇ ਹਾਂ, ਮਨ ਨੂੰ ਸ਼ਾਂਤ ਰੱਖਣ ਵਾਸਤੇ, ਐਕਟਿਵ ਹੋਣ ਵਾਸਤੇ, ਸੁਬਾਹ ਐਕਟਿੰਗ ਹੋਣਾ, ਰਿਲੈਕਸ।
ਹੂੰ ਜੀ। ਹੂੰ ਹੂੰ
ਜਦੋਂ ਤੱਕ ਤੁਹਾਨੂੰ ਮਾਈਂਡ ਰਿਲੈਕਸ ਨਹੀਂ ਹੋਏਗਾ, ਤੁਹਾਨੂੰ ਅੱਛੀ ਨੀਂਦ ਨਹੀਂ ਆਏਗੀ।
ਹੂੰ ਬਿਲਕੁਲ।
ਮਿਊਜ਼ਿਕ ਇੱਕ ਮ- ਮਨ ਦੀ ਖੁਰਾਕ ਹੈ।
ਹੂੰ
ਅਗਰ ਤੁਹਾਡਾ ਮਨ ਹੈ ਕਿਤੇ ਨਾ ਕਿਤੇ ਬੇਚੈਨ ਹੈ, ਤੁਸੀਂ ਅੱਖਾਂ ਮੀਚੋ, ਇੱਕ ਮਿਊਜ਼ਿਕ ਲਾਓ, ਤਾਂ ਮੈਨੂੰ ਲੱਗਦਾ ਕਿ ਪੰਜ ਸੱਤ ਮਿੰਟ ਬਾਅਦ ਤੁਹਾਡਾ ਮਨ ਸ਼ਾਂਤ ਹੋ ਜਾਏਗਾ। ਤੁਹਾਨੂੰ ਕੋਈ ਇੱਕ ਟੈਨਸ਼ਨ ਆ, ਉਹ ਡਾਊਨ ਹੋ ਜਾਏਗੀ।
ਘੱਟ ਜੇਗੀ।
ਤੁਹਾਡਾ ਬੀਪੀ ਵੱਧਦਾ ਹੈ, ਤੁਹਾਡਾ ਡਿਪਰੈਸ਼ਨ ਚੋਂ ਉਹ ਤੇ ਕੱਢਣ ਬਹੁਤ ਜ਼ਿਆਦਾ ਸਹਾਈ ਹੈ।
ਹੂੰ ਕਿਤੇ ਨਾ ਕਿਤੇ ਕੱਢਣ 'ਚ ਬਹੁਤ ਸਹਿਯੋਗੀ ਹੈ। ਹੂੰ ਜੀ।
ਪੁਰਾਣੇ ਗਾਣੇ, ਨਵੇਂ ਗਾਣਿਆਂ ਦੀ ਨਹੀਂ ਮੈਂ ਗੱਲ ਕਰ ਰਿਹਾ ਕਿ ਨਵੇਂ ਤਾਂ ਉਹੀ ਹੈ ਕਿ ਤੁਹਾਡੇ ਮਨ ਨੂੰ ਭੜਕਾਉਂਦੇ ਨੇ, ਉੱਚੀ ਉੱਚੀ ਮਿਊਜ਼ਿਕ ਸੁਣਦਾ।
ਪੁਰਾਣੇ ਪੁਰਾਣੇ। ਹੂੰ ਹੂੰ ਬਿਲਕੁਲ।
ਅੱਜ ਕੱਲ੍ਹ ਪੀੜ੍ਹੀ ਸੁਣਦੀ ਹੈ, ਤੁਸੀਂ ਦੇਖਿਆ ਹੋਣਾ ਗੱਡੀਆਂ 'ਚ ਬਹੁਤ ਹੈਵੀ ਗਾਣੇ ਲਾਏ ਜਾਂਦੇ ਨੇ।
ਹੂੰ ਹੂੰ
ਜਾਂ ਆਪਾਂ ਗੱਲ ਸੁਣੀ ਟਰੈਕਟਰਾਂ ਤੇ, ਜਿਵੇਂ ਹੁਣ ਜੀਰੀ ਲਾਉਣੀ ਹੈ, ਜੀਰੀ ਦਾ ਇੱਕ ਸੀਜ਼ਨ ਆ ਗਿਆ, ਉੱਥੇ ਤੁਸੀਂ ਦੇਖਿਓ ਇੱਕ ਕਿਲੋਮੀਟਰ ਤੇ ਬੰਦਾ ਖੇਤਾਂ 'ਚ ਕੰਮ ਕਰ ਰਿਹਾ ਔਰ ਉਹਦੀ ਆਵਾਜ਼ ਰੋਡਾਂ ਤੇ ਸੁਣੇਗੀ, ਔਰ ਉਹ ਬੰਦੇ ਨੂੰ ਜਿੰਨੀ ਮਰਜ਼ੀ ਹਾਕਾਂ ਮਾਰ ਲਓ, ਜਾਂ ਅਗਰ ਉਹਨੂੰ ਤੁਸੀਂ ਦੀਗੇ ਕਿ ਹਾਂ ਬੰਦਾ ਬੁਲਾ ਰਿਹਾ, ਤਾਂ ਤਾਂ ਬੰਦਾ ਤੁਹਾਡੇ ਕੋਲੇ ਉਹ ਜਵਾਬ ਦੇ ਦੇਗਾ, ਨਹੀਂ ਅਦਰਵਾਇਜ਼ ਉਸ ਬੰਦੇ ਦੀ ਐਡਾ ਸਾਊਂਡ ਹੁੰਦਾ ਹੈ, ਉਹ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਮੈਂ ਕੀ ਕਰ ਰਿਹਾ।
ਜੀ। ਹੂੰ ਨਹੀਂ ਸੁਣੇਗਾ। ਹੂੰ ਕਈ ਵਾਰ ਆਪਣੀ ਜਾਨ ਨੂੰ ਵੀ ਖਤਰੇ 'ਚ ਪਾ ਲੈਂਦੇ ਨੇ ਇਸ ਚੱਲ ਜੇ।
ਬਹੁਤ ਜ਼ਿਆਦਾ ਖਤਰਾ, ਠੀਕ ਹੈ ਨਾ।
ਹੂੰ
ਗੱਲ ਉਹੀ ਹੈ ਕਿ ਦੇਖੋ ਮਿਊਜ਼ਿਕ ਦਾ ਮਤਲਬ ਕੀ ਹੈ। ਮਿਊਜ਼ਿਕ ਹੋ ਗਿਆ ਜਿਹੜਾ ਸਾਜ਼ ਨੇ, ਜਿਵੇਂ ਅਗਰ ਆਪਾਂ ਤੁੰਬੀ ਹੈ, ਤੁੰਬੀ ਵਜਾ ਲਓ, ਡਮਰੀ ਵਜਾ ਲਓ, ਹਾਰਮੋਨੀਅਮ ਵਜਾ ਲਓ, ਉਹ ਕਿਤੇ ਨਾ ਕੱਲੇ ਸਿੰਪਲ ਵਜਾ ਲਓ,
ਹੂੰ ਹੂੰ
ਉਹ ਵੀ ਤੁਹਾਨੂੰ ਮਨ ਦੀ ਸ਼ਾਂਤੀ ਦਿੰਦੇ। ਤੁਸੀਂ ਢੋਲ, ਹਾਂ, ਤੁਸੀਂ ਬੈਠੇ ਬੈਠੇ ਦੇਖਣਾ ਕਿ ਬੰਦਾ ਢੋਲਕੀ ਮਾਰੀ ਵਜਾਈ ਜਾਂਦੇ ਨੇ, ਉਹਦੇ ਵਿੱਚ ਦੇਖੋ ਕਿੰਨਾ ਸ਼ਾਂਤ ਹੈ।
ਸ਼ਾਂਤੀ ਦਿੰਦਾ। ਹੂੰ। ਜੀ। ਹੂੰ।
ਹਰੇਕ ਚੀਜ਼ ਦਾ ਆਪਣਾ ਇੱਕ ਸੁਰ ਹੈ, ਇੱਕ ਮਿਠਾਸ ਹੈ।
ਜੀ। ਹੂੰ।
ਬੰਸਰੀ ਨੇ ਆਪਣਾ ਅੱਛੀ ਬੰਸਰੀ ਵੱਜਣੀ ਹੈ, ਇੱਕ ਦੇਖੋ ਮਨ ਨੂੰ ਸ਼ਾਂਤ ਹੁੰਦਾ, ਠੀਕ ਹੈ ਨਾ।
ਹੂੰ।
ਗਿਟਾਰ ਹੈ, ਉਹਦਾ ਆਪਣਾ ਇੱਕ ਸੁਰੀਲੀ ਆਵਾਜ਼ ਹੈ, ਆਵਾਜ਼ਾਂ ਨੇ, ਠੀਕ ਹੈ ਨਾ।
ਹੂੰ। ਜੀ।
ਉਹ ਅਗਰ ਆਪਾਂ ਸੁਣਦੇ ਹਾਂ, ਉਹ ਕਿਤੇ ਨਾ ਕਿਤੇ ਆਪਣੇ ਦਿਲ ਨੂੰ ਛੂੰਹਦੀਆਂ ਨੇ।
ਹੂੰ। ਬਿਲਕੁਲ।
ਲੇਕਿਨ ਗੱਲ ਉਹੀ ਹੈ ਕਿ ਅਗਰ ਉਹ ਆਪਾਂ ਕਿਸ ਸਿਚੁਏਸ਼ਨ ਤੇ ਸੁਣਦੇ ਹਾਂ।
ਹੂੰ।
ਅਗਰ ਖੁਸ਼ੀ ਹੈ, ਵਿਆਹ ਸ਼ਾਦੀ ਹੈ, ਉੱਥੇ ਕੋਈ ਨਹੀਂ ਕਹਿੰਦਾ ਕਿ ਭਾਈ ਮੈਨੂੰ ਤੂੰਬੀ ਵਜਾ ਦੇ, ਮੈਨੂੰ ਢੋਲਕ ਵਜਾ ਦੇ।
ਹੂੰ। ਹੂੰ।
ਹਾਂ, ਵਿਆਹਾਂ ਤੇ ਢੋਲ ਜ਼ਰੂਰ ਵੱਜਦਾ, ਪਾਉਂਦਾ ਭੰਗੜਾ ਪਾਉਂਦਾ।
ਜੀ। ਹੂੰ।
ਲੇਕਿਨ ਅਗਰ ਆਪਾਂ ਮਨ ਦੀ, ਅਗਰ ਆਪਾਂ ਮਿਊਜ਼ਿਕ ਦੀ ਗੱਲ ਕਰਦੇ ਹਾਂ ਕਿ ਹੁਣ ਦੇ ਮਿਊਜ਼ਿਕ ਤੇ ਪੁਰਾਣੇ ਮਿਊਜ਼ਿਕ 'ਚ, ਸੰਗੀਤ 'ਚ ਕੀ ਫਰਕ ਹੈ, ਤਾਂ ਬਹੁਤ ਜ਼ਿਆਦਾ ਅੰਤਰ ਬਣ ਗਿਆ, ਬਹੁਤ ਜ਼ਿਆਦਾ ਅੰਤਰ ਆ ਗਿਆ।
ਹੂੰ।
ਇਹ ਟਾਈਮ ਟੂ ਟਾਈਮ ਕਿਸੇ ਨੂੰ ਚੰਗਾ ਲੱਗ ਰਿਹਾ, ਕੋਈ ਇਸ ਨੂੰ ਬੁਰਾ ਲੱਗ ਰਿਹਾ।
ਕਿਸੇ ਨੂੰ ਬੁਰਾ। ਹੂੰ।
ਮੇਨ ਇਹ ਹੈ ਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਕਿਸੇ ਸਿੰਗਰ ਨੂੰ ਸੁਣਦੇ ਨੇ, ਚਾਹੇ ਉਹ, ਮੈਂ ਨਾਂ ਨਹੀਂ ਲੈਣਾ ਦਿੰਦਾ, ਜਿਹੜੇ ਚੱਲ ਰਹੇ ਨੇ ਇਸ ਟਾਈਮ, ਉਹ ਉਹਨਾਂ ਨੂੰ ਇਸ ਲਈ ਅੱਛੇ ਲੱਗਦੇ ਨੇ ਕਿ ਉਹਦੇ ਵਿੱਚ ਉਹੀ ਮਾਰ ਧਾੜ, ਘੁੰਮਣਾ ਫਿਰਨਾ, ਮਾਡਲਿੰਗ ਟਾਈਪ।
ਹੂੰ। ਜੀ। ਹੂੰ। ਹੂੰ।
ਅੱਜ ਕੱਲ੍ਹ ਜ਼ਿਆਦਾਤਰ ਦੇਖਿਆ ਕੀ ਹੈ, ਕੁੜੀਆਂ ਵੀ ਤਾਂ ਤੁਸੀਂ ਦੇਖਿਆ ਹੋਣਾ, ਸਾਡੇ ਧੀਆਂ ਭੈਣਾਂ ਉਹ ਵੀ ਤਾਂ ਗਾਣੇ ਦੀ ਡਾਂਸ ਕਰ ਰਹੀਆਂ ਨੇ।
ਜੀ। ਹੂੰ। ਹੂੰ। ਬਿਲਕੁਲ।
ਅਗਰ ਮੁੰਡੇ ਦੇਖ ਲਓ, ਉਹ ਵੀ ਪਿੱਛੇ ਡਾਂਸ ਕਰ ਰਹੇ ਨੇ।
ਹਾਂਜੀ।
ਉਹਦੇ ਵਿੱਚ ਇੱਕ ਟੈਲੈਂਟ ਹੁੰਦਾ ਹੈ, ਚਾਹੇ ਤਾਂ ਮਿਊਜ਼ਿਕ 'ਚ ਹੈ, ਚਾਹੇ ਉਹਦੇ ਵਿੱਚ ਹੈ। ਇੱਕ ਪਰਦਾ ਹੁੰਦਾ ਸੀਗਾ, ਇੱਕ ਸ਼ਰਮ ਹਯਾ ਹੁੰਦੀ ਸੀਗੀ।
ਹੂੰ। ਹਾਂਜੀ।
ਅਸੀਂ ਆਪਣੇ ਧੀਆਂ ਭੈਣਾਂ ਨੂੰ ਕਹਿੰਦੇ ਤੇ ਪੁੱਤ ਸਿਰ ਤੋਂ ਚੁੰਨੀ ਨਾ ਉਤਾਰੀਂ।
ਹੂੰ।
ਉਸ ਸੀ ਭੈਣ ਨੂੰ ਅਸੀਂ ਬਾਹਰ ਵੀ ਨਹੀਂ ਜ਼ਿਆਦਾਤਰ ਜਾਣ ਦਿੰਦੇ।
ਹੂੰ।
ਪਰ ਹੁਣ ਕੀ ਹੈ ਕਿ ਇੱਕ ਵਿਕਾਸ ਦੇ ਨਾਂ ਤੇ ਜਾਂ ਇੱਕ ਫਰੀਡਮ ਦੇਣ ਦੇ ਉਹਦੇ ਵਿੱਚ ਉਹ ਕਿਤੇ ਨਾ ਕਿਤੇ ਇੱਕ ਰਿਸਪੈਕਟ ਆ ਘਟ ਗਈ।
ਜੀ। ਹੂੰ।
ਉਹ ਹੁਣ ਮਿਊਜ਼ਿਕ ਵੀ ਬਹੁਤ ਬੜਾ ਫਰਕ ਪਾ ਰਿਹਾ ਉਹਦੇ ਵਿੱਚ।
ਬਿਲਕੁਲ, ਬਿਲਕੁਲ। ਹਾਂਜੀ, ਤਾਂ ਦੇਖੋ ਕਿਤੇ ਨਾ ਕਿਤੇ ਮਿਊਜ਼ਿਕ ਦੀ ਇੱਥੇ ਅਸੀਂ ਗੱਲਬਾਤ ਕੀਤੀ ਹੈ ਕਿ ਨਵੇਂ ਤੇ ਪੁਰਾਣੇ ਸੰਗੀਤ ਦੇ ਵਿੱਚ ਕੀ ਅੰਤਰ ਹੈ, ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਿਕਲ ਕੇ ਸਾਹਮਣੇ ਵੀ ਆਈਆਂ ਨੇ ਕਿ ਕੀ ਕਿਹੜੇ-ਕਿਹੜੇ ਹੁਣ ਪਹਿਲੂ ਇੱਥੇ ਆ ਚੁੱਕੇ ਨੇ, ਕਿਸ ਤਰੀਕੇ ਦਾ ਜਿਹੜਾ ਮਿਊਜ਼ਿਕ ਹੈ ਅੱਜ ਹੈ ਤੇ ਕਿਸ ਤਰੀਕੇ ਦਾ ਮਿਊਜ਼ਿਕ ਜਿਹੜਾ ਪੁਰਾਣਾ ਸੰਗੀਤ ਸੀ। ਹਾਲਾਂਕਿ ਸੰਗੀਤ ਜਿੱਦਾਂ ਕਿ ਸਰ ਨੇ ਵੀ ਦੱਸਿਆ ਹੈ ਕਿ ਰੂਹ ਦੀ ਖੁਰਾਕ ਹੁੰਦੀ ਹੈ, ਤੇ ਇੱਥੇ ਸੰਗੀਤ ਜਿਹੜੇ ਲੋਕ ਸੁਣਦੇ ਨੇ, ਹਾਲਾਂਕਿ ਉਹਨਾਂ ਨੂੰ ਕਿਹੋ ਜਿਹਾ ਸੰਗੀਤ ਪਸੰਦ ਹੈ ਇਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਅਜਿਹੇ ਵਿਸ਼ੇ ਅਸੀਂ ਤੁਹਾਡੇ ਲਈ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ।